ਨਹੀਂ, ਵੱਡਾ Intercooler ਜ਼ਿਆਦਾ ਠੰਡੀ ਨਹੀਂ ਭੇਜਦਾ।
ਇਹਦਾ ਕੋਈ ਫਰਕ ਹੁੰਦਾ? ਹਾਂ।
ਵੱਡਾ Intercooler ਤਾਂ ਠੰਡੀ ਕਰਨੋਂ ਹੀ ਹਟ ਜਾਂਦਾ।
ਅੱਛਾ।
ਹਾਂ, ਉਹ ਕਿਉਂ ਕਰਨੋਂ ਹਟ ਜਾਂਦਾ, ਉਹ ਵੀ ਇੱਕ ਪੁਆਇੰਟ ਆਪਾਂ ਤੁਹਾਨੂੰ ਦੱਸਦੇ ਹਾਂ। Intercooler ਹਮੇਸ਼ਾ ਰੇਡੀਏਟਰ ਤੋਂ ਹਾਫ ਚਾਹੀਦਾ, ਪੂਰਾ ਨਹੀਂ ਚਾਹੀਦਾ, ਕਿਉਂਕਿ ਜਿਹੜਾ ਆਪਣਾ ਪੱਖਾ ਚੱਲਦਾ ਅੰਦਰ, ਫੈਨ ਚੱਲਦਾ ਰੇਡੀਏਟਰ, ਉਹਨੇ ਹਵਾ ਵੈਕਿਊਮ ਕਰਨੀ ਆ।
ਠੀਕ ਆ। ਹਾਂ ਹਾਂ।
ਜਦੋਂ ਆਪਾਂ ਫੁੱਲ ਸਾਈਜ਼ ਦਾ ਆਪਾਂ ਉਹਦਾ Intercooler ਲਾ ਦਾਂਗੇ ਤਾਂ ਉਹ ਬੰਦ ਕਰ ਦਿੰਦਾ ਹਵਾ ਖਿੱਚਣੀ।
ਠੀਕ ਆ।
ਹਾਂ, ਉਹ ਮਤਲਬ
ਅੱਛਾ, ਉਹ ਰੇਡੀਏਟਰ ਵਾਲਾ।
ਫਿਰ ਕੂਲੈਂਟ ਵਗੈਰਾ ਵੀ ਗਰਮ ਹੋਣ ਲੱਗ ਜਾਂਦਾ।
ਉਹਦੀ, ਹਾਂ ਹਾਂ, ਉਹਦਾ ਕੂਲੈਂਟ ਗਰਮ ਹੋਊਗਾ।
ਹਾਂ।
ਜਦੋਂ ਇੰਜਨ 'ਚ ਗਰਮੈਸ਼ ਵਧੂਗੀ ਤਾਂ ਆਟੋਮੈਟਿਕ ਸਾਰੇ ਕਿਤੇ ਹੀਟ ਵੱਧ ਜਾਂਦੀ ਹੈਗੀ।
ਠੀਕ ਆ।
ਜਦੋਂ ਆਪਾਂ ਹਾਫ ਲਾਵਾਂਗੇ ਤਾਂ ਉਹਨੂੰ ਇੱਕ ਹਵਾ ਦਾ ਉਹਦਾ ਸਰਕਲ ਬਣਿਆ ਰਹਿੰਦਾ ਹੈਗਾ।
ਹਾਂ।
ਠੀਕ ਆ।
ਤਾਂ ਹਾਂ, ਸਭ ਤੋਂ ਬੈਸਟ Intercooler ਹਾਫ ਹੁੰਦਾ ਗਾ, ਜਿਹੜਾ ਰੇਡੀਏਟਰ ਨੂੰ ਹਾਫ ਕਵਰ ਕਰੇ, ਉਹ ਸਭ ਤੋਂ ਬੈਸਟ ਆ।
ਮੇਨਟੇਨ ਜਿਹਾ ਰਹਿੰਦਾ। ਠੀਕ ਆ।
ਅਸੀਂ ਜਿਵੇਂ ਲਾਉਣੇ ਆ ਮੇਲਿਆਂ ਤੇ, ਹੁਣ ਆਹ ਦੇਖੋ, ਹਾਂ, ਅਸੀਂ ਜਾਂ ਤਾਂ ਪਿੱਛੇ ਹਟਾ ਕੇ ਲਾਉਣੇ ਆ ਤੇ ਜਾਂ ਪੱਖਾ ਲਾਉਣੇ ਆ।
ਹਾਂ, ਤੁਸੀਂ ਤਾਂ ਰੇਡੀਏਟਰ ਏਡੀ ਲਾ ਦਿੰਦੇ ਹੋ। ਹਾਂ।
ਆਹ ਆਪਣੇ ਦੋਨੇ ਟਰੈਕਟਰ ਖੜੇ ਹੈਗੇ,
ਠੀਕ ਆ।
ਠੀਕ ਆ।
ਜਾਂ ਤਾਂ ਸਪੇਸ ਤੇ ਲਾਵਾਂਗੇ ਤੇ ਜਾਂ ਪੱਖਾ ਫੈਨ, ਸਪੈਸ਼ਲ ਫੈਨ ਲਾਵਾਂਗੇ।
ਹਾਂ। ਠੀਕ ਆ।
ਹੁਣ ਜਿੰਨਾ ਕਿ ਇਹਨੂੰ ਇਹਨੇ ਕਵਰ ਕਰ ਲਿਆ, ਉਨਾ ਕਿ ਇਹ ਪੱਖਾ ਇਹਦੀ ਸਪੋਰਟ ਕਰੂਗਾ।
ਠੀਕ ਆ।
ਹਾਂ, ਜੇ ਆਪਾਂ ਇਹਨੂੰ ਪੱਖਾ ਨਹੀਂ ਲਾਵਾਂਗੇ ਤਾਂ ਇਹ ਪਹਿਲਾਂ ਤੋਂ ਵੀ ਜ਼ਿਆਦਾ ਗਰਮ ਹੋਊਗਾ। Intercooler ਦਾ ਕੋਈ ਵੀ ਫਾਇਦਾ ਨਹੀਂ ਲੱਗਦਾ।
ਅੱਛਾ।
Intercooler ਜੇ ਖੇਤੀਬਾੜੀ ਵਾਲਾ ਟਰੈਕਟਰ ਲਾਉਣਾ ਤਾਂ ਹਾਫ ਹੀ ਲੱਗੂਗਾ, ਹਾਫ ਲੱਗੂਗਾ।
ਠੀਕ ਆ, ਵੱਡਾ ਵੱਡਾ।
ਹਾਫ ਤੋਂ ਛੋਟਾ ਲਾ ਸਕਦੇ ਹਾਂ, ਹਾਫ ਤੋਂ ਜ਼ਿਆਦਾ ਨਹੀਂ ਲਾ ਸਕਦੇ।
ਠੀਕ ਆ।
ਹਾਂ।